YouTube ਤੇ ਮੈਂ ਵੀ ਜਾ ਕੇ ਕਰਦਾ, ਠੀਕ ਹੈ।
ਹੋਰ ਚਾਚੇ, ਕੀ ਹਾਲ ਨੇ?
ਇੱਕ ਮਿੰਟ, ਲਾਈਵ ਕਰ ਦਈਏ ਮਾੜਾ ਜਿਹਾ, ਹਜੇ ਲਾਈਵ ਨਹੀਂ ਹੋਇਆਗਾ।
ਮੈਂ ਉਹ ਕਰਦਾ ਫਿਰ, ਮੈਂ ਵੀ ਜਾ ਕੇ ਕਰਦਾ।
ਹੁਣ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਾਈਵ ਹੋ ਚੁੱਕੇ ਆ।
ਸਤਿ ਸ੍ਰੀ ਅਕਾਲ
ਸਾਰੇ ਜਿੰਨੇ ਵੀ ਲਾਈਵ ਦੇਖਦੇ ਆ ਜਾਂ ਦੇਖਣਗੇ, ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ।
ਸਾਰੇ ਜਣੇ।
ਤੇ ਸਾਰਿਆਂ ਨੂੰ ਬਸ ਇੱਕ ਛੋਟੀ ਜਿਹੀ ਬੇਨਤੀ।
ਅਕਾਲ ਜੀ ਸਾਰੇ। ਬੰਬਾ ਗਿਆ ਬੰਬਾ ਗਿਆ।
ਹਾਂ ਓਏ, ਇੱਕ ਮਿੰਟ ਗੱਲ ਵੀ ਕਰ ਲੈਣ ਦੇ ਕੰਜਰ ਦਿਆ।
YouTube ਤੇ ਬੰਬਾ ਗਿਆ।
ਸਾਰਿਆਂ ਨੂੰ ਇੰਨੀ ਕੁ ਬੇਨਤੀ ਆ ਵੀ ਵੀਡੀਓ ਨੂੰ ਲਾਈਕ ਲੂਕ ਪਿਆਰ ਪੂਰ ਪੂਰਾ ਦਿੰਦੇ ਰਿਹਾ ਕਰੋ, ਵੇਖੀ ਚੱਲਿਆ ਕਰੋ। ਤੇ ਅੱਜ ਆਪਣੀ ਇੱਕ ਨਵੀਂ ਵੀਡੀਓ ਚੜੀ, ਉਹ ਵੀ ਜ਼ਰੂਰ ਦੇਖੋ ਜੇ ਟਾਈਮ ਕੱਢ ਕਢਾ ਕੇ। ਉਹ ਕਿੱਧਰ ਭੱਜ ਗਿਆ? ਅੱਜ ਚੱਕਰ ਕੀ ਆ ਯਾਰ, ਜਾਈ ਕਾਹਤੋਂ ਨਹੀਂ ਆਉਂਦਾ ਕਿਸੇ ਕੋਲੇ? ਸਮਝ ਗਏ।
ਹੋਰ ਚਾਚੇ, ਕੀ ਹਾਲ ਨੇ? ਹੋਰ ਚਾਚੇ, ਕੀ ਹਾਲ ਨੇ?
ਹਾਲ ਤਾਂ ਠੀਕ ਆ
ਕਿੱਥੇ ਗਲੀਆਂ ਗੁਲੀਆਂ 'ਚ ਤੁਰੀ ਜਾਂਦਾ? ਕਿੱਥੇ ਗਲੀਆਂ ਗੁਲੀਆਂ 'ਚ ਤੁਰੀ ਜਾਂਦਾ?
ਠੀਕ ਆ, ਗਲੀਆਂ 'ਚ ਕਿਹੜੀਆਂ ਤੁਰਨਾ। ਉਹ ਮੈਂ ਤਾਂ ਐ ਦੇਖਿਆ ਨਾ, ਅੱਜ ਕਿਤੇ ਵੀ ਨਹੀਂ ਕੋਈ ਜੁੜੀ ਜਾਂਦਾ, ਕੀ ਚੱਕਰ ਕੀ? ਅੱਜ ਲੋਕ ਗਏ ਕਿੱਥੇ ਸਾਰੇ?
ਨੈਟਵਰਕ ਹੀ ਨਹੀਂ। Welcome, welcome ਇੱਕ ਵਾਰ।
ਸਹੀ ਗੱਲ ਹੈ ਜੀ, ਜਿਹੜੇ ਵੀਰ ਭੈਣ ਭਰਾ ਜੁੜੇ ਉਹਨਾਂ ਦਾ ਸਵਾਗਤ ਆ ਬਹੁਤ ਜ਼ਿਆਦਾ। ਤੇ ਕਮੈਂਟ ਕਰਕੇ ਮਾੜਾ ਦੱਸ ਦਿਆ ਕਰੋ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ। ਫੇਰ ਚਾ ਵੜਿਆ। ਅੱਜ ਤਾਂ ਪਤਾ ਨਹੀਂ ਸਾਰੀਆਂ ਸਵਾਰੀਆਂ, ਸਾਰੇ ਨਿਆਣੇ, ਸਾਰੇ ਸਬਸਕ੍ਰਾਈਬਰ ਕਿੱਧਰ ਗਏ ਹੋਏ ਆ, ਆਈ ਨਹੀਂ ਆਂਦੇ ਕੋਈ, ਜੁੜੀ ਨਹੀਂ ਆਂਦੇ ਕੰਜਰ ਦੇ, ਪਤਾ ਨਹੀਂ ਕੀ ਹੁਣ ਰੱਬ ਦੀ ਮਰਜ਼ੀ ਆ। ਇੱਕ ਜਣਾ ਹੋਰ ਵੀਰ ਭੈਣ ਭਰਾ ਜੁੜ ਗਿਆ ਬਈ, welcome ਤੁਹਾਡਾ ਵੀਰੇ। ਤੇ ਮਾੜਾ ਕਮੈਂਟ ਕਰਕੇ ਦੱਸੋ ਆਪਣੀਆਂ ਵੀਡੀਓ ਕਿਵੇਂ ਲੱਗਦੀ ਤੇ ਤੁਸੀਂ ਕੌਣ ਹੋ ਤੇ ਕਿੱਥੋਂ, ਇੰਨੀ ਕੁ ਮਾੜੀ ਮੋਟੀ ਜਾਣਕਾਰੀ ਜ਼ਰੂਰ ਸ਼ੇਅਰ ਕਰ ਦਿਆ ਕਰੋ। ਬਾਕੀ ਇਹਨਾਂ ਵੀ ਆਪਣੀ ਵੀਡੀਓ ਨੂੰ ਪਿਆਰ ਪੂਰ ਦਿਆ ਕਰੋ ਮਾੜਾ ਮੋਟਾ, ਫਿਰ ਹੀ ਵੀਡੀਓ ਬਣਾਉਣ ਦਾ ਹੋਰ ਨਜ਼ਾਰਾ ਆਉਂਦਾ ਹੈਗਾ। ਸਵਾਗਤ ਆ ਜੀ ਜਿਹੜੇ ਦੋ ਜਣੇ ਹੋਰ ਜੁੜੇ ਹੈਗੇ ਆ, ਸਵਾਗਤ ਆ ਤੁਹਾਡਾ ਦੋਨਾਂ ਦਾ। ਬਸ ਫਿਰ ਪਿਆਰ ਬਣਾਈ ਰੱਖਿਓ, ਵੀਡੀਓ ਵੂਡੀਓ ਆਪਣੀਆਂ ਚੈੱਕ ਕਰਦੇ ਰਿਹਾ ਕਰੋ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਕਿਉਂਕਿ ਜਮਾਂ ਫਰੀ ਹੈ, 1 ਰੁਪਿਆ ਵੀ ਨਹੀਂ ਲੱਗਦਾ ਗਾ ਸ਼ੇਅਰ ਕਰਨ ਦਾ। ਬਹਿ ਜਾਈਏ ਮਾੜਾ ਜਿਹਾ ਆਪਾਂ, ਲਓ ਜੀ ਹੁਣ ਬੈਠ ਗਏ। ਹਾਂ ਜੁੜਿਆ ਤੂੰ ਕਿ ਕਿੱਧਰ ਭੱਜ ਭੁੱਜ ਗਿਆ? ਹੈਲੋ, ਕੋਈ ਤਾਂ ਬੋਲ ਪੋ। Hello hello hello, ਆਜੋ ਜੀ ਆਜੋ, ਜੁੜ ਜਾਓ ਲਾਈਵ ਦੇ ਵਿੱਚ ਸਾਰੇ ਜਣੇ, ਸਾਰੇ ਜਣੇ ਭੱਜ ਭੱਜ ਕੇ ਪਹੁੰਚ ਜਾਓ, ਭੱਜ ਭੱਜ ਕੇ।
ਹੈਲੋ। ਬੰਬ ਪਤਾ ਨਹੀਂ ਕੰਜਰ ਦਾ ਕਿੱਧਰ ਭੱਜ ਭੁੱਜ ਗਿਆ, ਉੱਡੀ ਗਿਆ। ਜਿੰਨੇ ਵੀ ਸਾਰੇ ਜਣੇ ਵੀਡੀਓ ਦੇਖੇ ਨੇ, ਸਾਰਿਆਂ ਨੂੰ ਇੱਕ ਰਿਕੁਐਸਟ ਆ ਛੋਟੀ ਜਿਹੀ ਵੀ ਆਪਣੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਨਾਲੇ ਮਾੜਾ ਜਿਹਾ ਵੀ ਦੱਸ ਦਿਆ ਕਰੋ ਤੁਸੀਂ ਕਿੱਥੋਂ ਹੈਗੇ ਆ। ਠੀਕ ਆ ਨਾ? ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੌਣ ਜੁੜੀ ਜਾਂਦਾ ਤੇ ਕੌਣ ਨਹੀਂ ਜੁੜੀ ਜਾਂਦਾ। ਇੰਨੀ ਕੁ ਮਾੜੀ ਜਿਹੀ ਬੇਨਤੀ ਆ। ਬਾਕੀ ਇਹਨਾਂ ਵੀ ਸਾਰਿਆਂ ਦੇ ਪਿਆਰ ਨਾਲ ਹੀ ਕੋਈ ਬੰਦਾ ਅੱਗੇ ਆ ਸਕਦਾ, ਨਹੀਂ ਤਾਂ ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ ਗਾ। ਹੈਲੋ, ਹੈਲੋ,
ਹੈਲੋ।
ਕਿੱਧਰ ਭੱਜ ਜਾਂਦਾ?
ਆ ਗਿਆ, ਆ ਗਿਆ, ਮੈਂ ਵੀ ਆ ਗਿਆ। ਬੰਬ ਆ ਗਿਆ।
ਅੱਜ ਮੈਨੂੰ ਲੱਗਦਾ ਆਪਾਂ ਬਿਨਾਂ ਦੱਸੇ ਹੋ ਗਏ ਲਾਈਵ, ਤਾਂ ਨਹੀਂ ਜੁੜੀ ਜਾਂਦੇ ਲੋਕ, ਹਨਾ? ਹੁਣ ਜੁੜ ਗਏ ਸੱਤ ਕੁ ਜਣੇ। ਜਿਹੜੇ ਸੱਤ ਜਣੇ ਵੇਖੇ ਨੇ, ਸਾਰੇ ਵੀਰਾਂ ਦਾ ਸਵਾਗਤ ਆ ਬਹੁਤ ਬਹੁਤ। ਤੇ ਬਸ ਇੰਨੀ ਕੁ ਬੇਨਤੀ, ਆਪਣੀਆਂ ਵੀਡੀਓ ਵੇਖਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ।
ਨਹੀਂ ਆਈ ਜਾਂਦੀ।
ਕੀ ਨਹੀਂ ਆਈ ਜਾਂਦੀ? ਉਹ ਯਾਰ, ਤੇਰਾ ਨੈਟਵਰਕ ਹੀ ਬਾਹਲਾ ਸ਼ੁਰੂ ਹੋਣਾ ਕੀ ਅੱਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਜਿਹੜੇ ਵੀਰ ਭਰਾ ਲਾਈਵ ਦੇਖੀ ਜਾਂਦੇ ਆ, ਸਾਰਿਆਂ ਨੂੰ ਬੇਨਤੀ ਆ ਵੀ ਮਾੜਾ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਹੈਗੇ ਤੇ ਵੀਡੀਓ ਵੀਡੀਓ ਆਪਣੀ ਕਿਵੇਂ ਲੱਗਦੀਆਂ ਹੁੰਦੀਆਂ। ਠੀਕ ਆ, ਲਾਈਵ ਵਾਲਿਓ, ਮਾੜਾ ਦੱਸ ਦਿਓ ਕਮੈਂਟ ਕਰਕੇ ਵੀ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਤੁਹਾਨੂੰ, ਨਜ਼ਾਰਾ ਨਿਊ ਆਉਂਦਾ ਕਿ ਨਹੀਂ ਆਉਂਦਾ, ਕਿ ਹੋਰ ਘੈਂਟ ਬਣਾਈਏ ਜਾਂ ਕੀ ਕਰੀਏ, ਮਾੜਾ ਮੋਟਾ ਦੱਸ ਦਿਆ ਕਰੋ ਕਮੈਂਟਾਂ ਕਮੁੰਟਾਂ ਚ, ਭਾਵੇਂ ਇੱਥੇ ਲਾਈਵ ਦੇ ਵਿੱਚ ਹੀ ਦੱਸ ਦਿਓ। ਸਾਨੂੰ ਤਾਂ ਇੰਤਜ਼ਾਰ ਰਹਿੰਦਾ ਵੀ ਕਦੋਂ ਕੋਈ ਬੰਦਾ ਮਾੜਾ ਜਿਹਾ ਸੁਝਾਅ ਦੇਵੇ, ਕੁਛ ਦੱਸੇ, ਤਾਂ ਅਸੀਂ ਉਸ ਤਰੀਕੇ ਨਾਲ ਘੈਂਟ ਬਣਾ ਲਿਆ ਕਰੀਏ। ਹੋਰ ਬਾਕੀ ਤੁਸੀਂ ਸਾਰੇ ਜਣੇ ਸੁਣਾਓ ਆਪਣੇ ਕੀ ਹਾਲ ਚਾਲ ਆ? ਬੰਬ ਦੇ ਪਤਾ ਨਹੀਂ ਮੋਬਾਇਲ ਦੇ ਵਿੱਚ ਕੁਛ ਕੀ ਅੱਜ ਹੋਇਆ ਹੈਗਾ ਤੇ ਵਾਰੀ ਵਾਰੀ ਮੇਰੇ ਸਾਲੇ ਦਾ ਪਤਾ ਨਹੀਂ ਆ ਜਾਂਦਾ ਜਾ ਵੜਦਾ, ਆ ਜਾਂਦਾ ਜਾ ਵੜਦਾ, ਆਹੀ ਕੰਮ ਲੱਗਿਆ ਪਿਆ ਹੈਗਾ। ਨਾ ਇਹਦੀ ਆਵਾਜ਼ ਨਿਕਲਦੀ, ਪਤਾ ਨਹੀਂ ਹੁਣ ਵੀ ਕੀ ਅੜਿਆ ਪਿਆ ਹੈਗਾ ਕਿ ਪਤਾ ਨਹੀਂ ਮੇਰਾ ਸਾਲ ਛਿੱਤਰ ਭਾਲਦਾ ਇਹ, ਤਾਂ ਹੁਣ ਐਂ ਕਰੀ ਜਾਂਦਾ ਹੈਗਾ। ਹੁਣ ਲੱਛਣ ਤਾਂ ਦੂਜੇ ਹੀ ਆ, ਛਿੱਤਰ ਖਾਣ ਵਾਲੇ ਹੀ ਆ ਪੂਰੇ। ਏ ਮਾੜੇ ਕਮੈਂਟ ਕਰਕੇ ਦੱਸ ਦਿਓ ਵੀਰੇ ਵੀ ਆਪਣੀਆਂ ਵੀਡੀਓ ਵੂਡੀਓ ਵਧੀਆ ਲੱਗਦੀਆਂ ਹੁੰਦੀਆਂ ਨਾ। ਤੇ ਬਾਕੀ ਜਿੰਨੇ ਵੀ ਵੀਰ ਭੈਣ ਭਰਾ ਵੀਡੀਓ ਵੇਖਦੇ ਆ, ਪਿਆਰ ਦਿੰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀਰੇ। ਅੱਜ ਆਪਣੀ ਨਵੀਂ ਵੀਡੀਓ ਆਈ ਹੈਗੀ ਆ ਚਾਚਾ ਪੈਂਚਰਾਂ ਵਾਲਾ, ਉਹ YouTube ਤੇ ਜਾ ਕੇ ਜ਼ਰੂਰ ਵੇਖਿਓ, ਠੀਕ ਆ। ਹੈਗੀ 3-4 ਮਿੰਟਾਂ ਦੀ ਵੀਡੀਓ, ਵੇਖਿਓ, ਨਜ਼ਾਰਾ ਆਉਂਦਾ। ਬਹੁਤ ਲਾਂਗਾ ਬੰਬ ਦੇ ਮੇਰੇ ਛਾਲੇ ਦੇ। ਐਡ ਨਹੀਂ ਹੋ ਰਿਹਾ, ਦੁਬਾਰਾ ਲਿੰਕ ਤੇ ਕਲਿੱਕ ਕਰ, ਫੇਰ ਐਡ ਹੋ ਜਾਊਗਾ। ਮਾੜਾ ਰੇਂਜ ਰੂੰਜ ਦੇ ਵਿੱਚ ਪਹੁੰਚ, ਰੇਂਜ ਤੋਂ ਬਿਨਾਂ ਕਿਵੇਂ ਐਡ ਹੋ ਜਾਊਗਾ? ਤੇਰੀ ਰੇਂਜ ਬਾਹਲੀ ਘਟੀ ਜਾਂਦੀ ਆ ਅੱਜ। ਸਾਡਾ ਲਾਈਵ ਵੇਖ ਵਧੀਆ ਚੱਲੀ ਤੁਰਿਆ ਆਉਂਦਾ ਹੈਗਾ ਪੂਰਾ ਘੈਂਟ। 9 ਜਣੇ ਜੁੜ ਗਏ ਜੀ, 9 ਜਣਿਆਂ ਦਾ ਸਵਾਗਤ ਆ ਬਾਈ ਜੀ, ਤਹਿ ਦਿਲੋਂ ਧੰਨਵਾਦ। ਅੱਜ ਕੱਲਾ ਕੱਲਾ ਤੂੰ ਆਉਂਦਾ ਹੀ ਨਹੀਂ, ਹੁਣ ਕੀ ਕਰਕੇ ਹੁਣ ਮੈਂ ਘਰੋਂ ਲੈਣ ਆਇਆ ਤੈਨੂੰ ਕੰਜਰ ਦਿਆ। ਬਾਈ ਬਸ ਜ਼ਿਆਦਾ ਨਹੀਂ, ਤੁਹਾਡੇ ਤੋਂ ਕੁਛ ਨਹੀਂ ਅਸੀਂ ਮੰਗਦੇ, ਕੱਲਾ ਤੁਹਾਡਾ ਪਿਆਰ ਮੰਗਦੇ ਆ ਯਾਰ, ਬਸ ਹੋਰ ਕੁਛ ਨਹੀਂ ਚਾਹੀਦਾ ਸਾਨੂੰ, ਠੀਕ ਆ ਨਾ। ਆਪਣੀਆਂ ਵੀਡੀਓ ਬਸ ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ ਤੇ ਸ਼ੇਅਰ ਕਰਦਿਆ ਕਰੋ, ਬਸ ਇੰਨਾ ਕੁ ਕੰਮ ਆ। ਉਹ ਵੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਇਹਦੇ ਤਾਂ ਕੋਈ ਪੈਸੇ ਵੀ ਨਹੀਂ ਲੱਗਦੇ, ਜਮਾਂ ਫ੍ਰੀ ਆ। ਇੰਨਾ ਵੀ ਤੁਸੀਂ ਸਾਰੇ ਜਣੇ ਸਾਥ ਦਿਓਗੇ, ਸਪੋਰਟ ਦਿਓਗੇ ਤਾਂ ਫਿਰ ਬਹੁਤ ਗਾਂਹ ਤੱਕ ਜਾ ਵੜਾਂਗੇ। ਹੈਲੋ ਬੰਬ, ਓ ਪੁੱਤ ਬੰਬ, ਦੁਬਾਰਾ ਭੇਜਾਂ? ਕਿੱਥੋਂ ਭੇਜਿਆ ਜਾਊਗਾ? ਸ਼ੇਅਰ ਐਡ ਗੈਸਟ, ਇੱਕ ਮਿੰਟ, ਕਿੱਥੋਂ ਹੋਊਗਾ? Copy link, ਇੱਕ ਮਿੰਟ WhatsApp ਤੇ ਭੇਜਦਾ। ਲਓ ਜੀ, ਬੰਬ ਨੂੰ ਆਪਾਂ ਭੇਜਤਾ ਲਿੰਕ, ਹੁਣ ਵੇਖਦੇ ਬੰਬ ਆਉਂਦਾ ਕਿ ਨਹੀਂ ਆਉਂਦਾ ਗਾ। ਕੰਜਰ ਦਾ ਤਾਂ ਨਾ ਹੀ ਹੋ ਰਿਹਾ ਬੰਬ, ਬੰਦਿਆਂ ਵਾਲਾ ਨਾਂ ਹੈਗਾ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ। ਸਾਰੇ ਕਹਿੰਦੇ, ਸਾਰੇ ਕਹਿੰਦੇ ਬੰਬ ਆ ਗਿਆ, ਆ ਗਿਆ। ਮੂੰਹ ਟੱਡੀ ਬੈਠਾ ਕਿ ਕੀ ਹੋ ਗਿਆ? ਫੇਰ ਅੜ ਗਿਆ ਭਰਾਵਾ। ਦੀ ਰੇਂਜ ਰੂੰਜ ਨਹੀਂ ਸਹੀ, ਇਹਨੂੰ ਸਹੀ ਕਰ ਲਾ ਮਾੜੀ ਮੋਟੀ, ਨਹੀਂ ਤਾਂ ਸਾਰੇ ਵੀ ਲਾਈਵ ਵੇਖਣਾ ਤੰਗ ਹੋ ਜਾਣਗੇ ਤੇਰੇ ਤੋਂ। Hello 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 hello,
ਕੱਲੇ ਮੈਂ ਤੇਰੇ ਨਾਲ।
ਹੈਂ ਕੀ ਨਾ
ਕੱਟੇ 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 ਕੱਟੇ।
ਕੀ ਗੱਲ ਹੋ ਗਈ ਹੁਣ ਤੈਨੂੰ? ਉਹ ਮਾੜਾ ਮੋਟਾ ਰੇਂਜ ਰੂੰਜ ਲੈ ਆ ਕਿਸੇ ਪਾਸੋਂ।
ਹਾਂ, ਜਿੰਨੇ ਵੀ ਜੀ ਲਾਈਵ ਦੇ ਵਿੱਚ ਜੁੜੀ ਜਾਂਦੇ, ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਆ। ਨਿੱਘਾ ਨਿੱਘਾ ਪੂਰਾ ਐਂ ਗਰਮੀ ਵਰਗਾ, ਅੱਗ ਵਰਗਾ ਪੂਰਾ। ਸਾਰਿਆਂ ਨੂੰ ਬਸ ਇੰਨੀ ਕੁ ਬੇਨਤੀ ਹੈ ਵੀ ਆਪਣੀਆਂ ਵੀਡੀਓ ਘੈਂਟ ਲੱਗਦੀਆਂ ਹੁੰਦੀਆਂ ਤਾਂ ਮਾੜਾ ਲਾਈਕ ਲੂਈਕ ਦੱਬੀ ਆਇਆ ਕਰੋ ਕਿ ਸ਼ੇਅਰ ਸ਼ੂਰ ਵਾਲੀ, ਕਿਉਂਕਿ ਇਹਦੇ ਨਾਲ ਹੀ ਆ ਬੰਦਾ ਜਿਹੜਾ ਗਾਂਹ ਦੀ ਗਾਂਹ ਫੇਰ ਮਿਹਨਤ ਕਰਦਾ।
ਥੱਲੇ ਲੱਗਿਆ ਪਿਆ
ਪਤਾ ਨਹੀਂ ਕੀ ਕਹਿੰਦਾ ਕੰਜਰ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ।
ਤੇ ਐ ਥੋੜੀ ਹੁੰਦਾ।
ਕੀ ਸੁਣਿਆ ਨਹੀਂ ਕੁਛ ਪਤਾ? ਫੇਰ ਉੱਡ ਗਿਆ, ਫੇਰ ਆ ਗਿਆ। ਪਤਾ ਨਹੀਂ ਕੁੜੀ ਆ ਕਿਹੜੇ ਟੋਏ ਟੋਏ 'ਚ ਵੜ ਕੇ ਬੈਠਾ, ਤੇ ਕੋਲ ਰੇਂਜ ਨਹੀਂ ਪਹੁੰਚਦੀ ਗੀ। ਟਾਵਰ ਟੂਵਰ ਤੇ ਚੜ ਜਾ। ਹਈ ਹੈਲੋ, ਸਤਿ ਸ਼੍ਰੀ ਅਕਾਲ ਜੀ। ਮਾੜਾ ਕਮੈਂਟ ਕਮੁੰਟ ਤਾਂ ਕਰ ਦਿਓ ਯਾਰ, ਕਿੱਥੋਂ ਹੈਗੇ, ਕੀ ਕਿਹੜੇ ਬਾਈ ਵੀਰ ਭੈਣ ਭਰਾ ਹੈਗੇ, ਕਿਹੜੀ ਜਗ੍ਹਾ ਸ਼ਹਿਰ ਤੋਂ ਆ। ਹੁਣ ਮਾੜਾ ਚੱਲਿਆ ਸੀ ਯਾਰ, ਫੇਰ ਘਟ ਜੇ ਗਿਆ ਕੰਮ, ਅੜ ਗਿਆ ਫੇਰ। ਹੈਲੋ ਬੰਬ,
ਨਹੀਂ ਲੱਗਿਆ।
ਹੈਂ? ਹੈਲੋ ਬੰਬ, ਸਵਾਗਤ ਆ ਜੀ ਸਾਰਿਆਂ ਦਾ ਜਿਹੜੇ ਲਾਈਵ ਦੇ ਵਿੱਚ ਦੇਖੀ ਜਾਂਦੇ ਜਾਂ ਜੁੜੇ ਹੋਏ ਆ, ਜਾਂ ਜਿਹੜੇ ਬਾਅਦ ਚ ਵੀ ਦੇਖਣਗੇ ਉਹਨਾਂ ਦਾ ਵੀ ਆ। ਬਸ ਇੰਨਾ ਕੁ ਵੀ ਲਾਈਵ ਆਪਾਂ ਤੁਹਾਡੇ ਕਰਕੇ ਹੁੰਨੇ ਨੇ ਵੀ ਚੱਲ ਮਾੜੀਆਂ ਮੋਟੀਆਂ ਗੱਲਾਂ ਗੁੱਲਾਂ ਕਰ ਲਾਂਗੇ ਆਪਾਂ, ਤੁਸੀਂ ਦੱਸ ਦੋਗੇ ਕਿਵੇਂ ਕਰਨਾ ਸੀ ਪਤਾ। ਤੁਸੀਂ ਤਾਂ ਕੰਜਰ ਤਾਂ ਬੋਲਦੇ ਹੀ ਨਹੀਂ ਗੇ, ਪਤਾ ਨਹੀਂ ਕੀ ਹੋ ਗਿਆ। ਬੋਲਿਆ ਬੋਲਿਆ ਤਾਂ ਕਰੋ ਮਾੜਾ ਮੋਟਾ। ਬੰਬ ਮੇਰਾ ਸਾਲਾ ਚੁੱਪ ਨਹੀਂ ਕਰਨ ਦਾ ਨਾਂ ਤੇ ਤੁਸੀਂ ਬੋਲਣ ਦਾ ਨਾਂ ਨਹੀਂ ਲੈਂਦੇ, ਉਲਟਾ ਕੰਮ ਦੋਨੇ ਪਾਸੇ। ਬੋਲ ਪੋ ਭਰਾਵੋ। ਹੈਲੋ ਬੰਬ, ਹੈਲੋ। ਪਤਾ ਨਹੀਂ ਫੇਰ ਬੰਬ ਉੱਡ ਜਾਂਦਾ ਆ ਜਾਂਦਾ। ਬੰਬ ਲੱਗਦਾ ਚੱਲੀ ਜਾਂਦਾ ਹੈਗਾ ਕਿਤੇ ਨਾ ਕਿਤੇ। ਹਾਂ, ਨੀਂਦ ਆਈ ਜਾਂਦੀ ਆ। ਜਲਦੀ ਆ ਜਾਓ, ਜਲਦੀ ਲਾਈਵ ਦੇ ਵਿੱਚ, ਜਲਦੀ ਮਾੜਾ ਜਿਹਾ ਜੁੜ ਜਾਇਆ ਕਰੋ ਵੀਰ ਬਣ ਕੇ ਸਾਰੇ ਜਣੇ ਲਾਈਵ ਦੇ ਵਿੱਚ। ਜਿਹੜੇ ਜਿਹੜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੈਗੀਆਂ ਨਾ ਆਪਣੇ ਜਿਹੜੇ ਵੀ ਬੰਦਿਆਂ ਨੂੰ, ਤੇ ਮਾੜਾ ਵੀਰੇ ਬਾਈ ਬਣ ਕੇ ਇੰਨੀ ਕੁ ਬੇਨਤੀ ਹੈ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਬਾਈ ਬਣ ਕੇ, ਭੈਣ ਬਣ ਕੇ, ਭਰਾ ਬਣ ਕੇ, ਵੀਰ ਬਣ ਕੇ। ਠੀਕ ਹੈ ਜੀ, ਮਾੜਾ ਜਿਹਾ ਜਵਾਬ ਦੇ ਦਿਆ ਕਰੋ ਬਾਈ ਬਣ ਕੇ ਸਾਰੇ ਜਣੇ। ਐਵੇਂ ਮੈਂ ਇਕੱਲਾ ਕੁੱਤਿਆਂ ਨੂੰ ਭੌਂਕੀ ਜਾਂਦਾ ਹੈਗਾ। ਵਾਹ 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 ਵਾਹ।
ਇੱਕ ਬੰਬ ਪਤਾ ਨਹੀਂ ਅੱਜ ਕਿੱਧਰ ਵੜਵੜਾ ਕੇ ਇਕੱਲਾ ਹੀ ਹੁਣ ਮੈਂ ਕੋਈ ਇੱਥੇ ਬੋਲਣ ਤੇ ਹੋਇਆ ਪਿਆ ਹੈਗਾ। ਕੋਈ ਅੱਗੋਂ ਜਵਾਬ ਨਹੀਂ ਦਿੰਦਾ ਗਾ, ਲੈਣਾ ਨਹੀਂ ਦੇਣਾ ਨਹੀਂ ਗਾ। ਬਾਕੀ ਬਾਈ ਜੀ ਵੀ ਸਾਰਿਆਂ ਨੂੰ ਇੰਨਾ ਕੁ ਬੇਨਤੀ ਆ, ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੀਆਂ ਆਪਣਾ ਵੀਡੀਓ ਹੁੰਦੀਆਂ ਨਾ ਫਨੀ, ਇਹ ਨਾ ਮੰਨ ਲਓ ਵੀ ਇਕੱਲਾ ਫਨੀ ਮਨੋਰੰਜਨ ਲਈ ਵੇਖਿਆ ਕਰੋ ਬਾਈ ਬਣ ਕੇ, ਉਹਨਾਂ ਨੂੰ ਸੀਰੀਅਸ ਨਾ ਲਿਆ ਕਰੋ, ਕਿਉਂਕਿ ਆਪ ਸੀਰੀਅਸ ਨਹੀਂ ਹੁੰਦੇਗੇ। ਆਪਣਾ ਮਕਸਦ ਆ ਸਿਰਫ ਤੁਹਾਨੂੰ ਹਸਾਉਣਾ, ਠੀਕ ਆ। ਤੇ ਬਾਈ ਬਣ ਕੇ ਸਾਰਿਆਂ ਨੂੰ ਇੰਨੀ ਕੁ ਬੇਨਤੀ ਆ ਵੀ ਨਾ ਮਨੋਰੰਜਨ ਕਰਿਆ ਕਰੋ, ਨਾ ਕਿ ਮੰਨ ਕੇ ਚਲੋ ਵੀ ਸੀਰੀਅਸ ਹੋਇਆ ਕਰੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਣੇ ਹੱਸਣ ਹਸਾਉਣ ਵਾਸਤੇ ਹੀ ਆ। ਆਇਓ ਨੀਂਦ ਆ ਗਈ, ਆ ਜਾਓ। ਵਾਹ, ਹੈ ਹੈ ਹੈ, ਤੁੰਬੀ ਪੂਰੀ ਤੁੰਬੀ ਤੁੰਬੀ ਜੀ ਕੀ ਵਜਾਈ ਜਾਂਦਾ ਏ ਹੈਂ? ਪੂਰਾ ਮਿਊਜ਼ਿਕ ਵਜਾਉਣ ਤੇ ਹੋਇਆ ਪਿਆ ਤੂੰ ਤਾਂ, ਆਵਾਜ਼ਾਂ ਜਿਹੀਆਂ ਨਿਕਲੀ ਜਾਂਦੀਆਂ ਮਿਊਜ਼ਿਕ ਦੀਆਂ, ਟਿੰਗ ਟਿੰਗ ਐਂ ਜੇ ਕਰੀ ਜਾਂਦਾ। ਜਿੰਨੇ ਵੀ ਵੀਰ ਵੇਖਦੇ ਆ ਨਾ ਜਾਂ ਬਾਅਦ ਚ ਵੇਖਣਗੇ, ਸਾਰਿਆਂ ਦਾ ਜੀ ਅਸੀਂ ਤਿੰਨ ਕੁ ਜਣੇ ਹੋਰ ਜੁੜ ਗਏ ਹੈਗੇ ਵੀਰੇ, ਤੇ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਤੇ ਬਸ ਇੰਨੀ ਕੁ ਬੇਨਤੀ ਆ, ਆਪਣੀਆਂ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ ਵੀਰੇ, ਠੀਕ ਹੈ ਜੀ। ਤੇ ਮਾੜਾ ਜਿਹਾ ਨਾ ਮੰਨ ਕੇ ਚਲੋ ਵੀ ਹਿਸਾਬ ਕਿਤਾਬ ਕੀ ਕਹਿੰਦੇ ਆਪਣਾ, ਕਮੈਂਟ ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਲੱਗਦੀਆਂ ਹੁੰਦੀਆਂ ਵੀਡੀਓ, ਜਾਂ ਜਿਹੜੀ ਵੀ ਤੁਹਾਨੂੰ ਚੀਜ਼ ਲੱਗਦੀ ਨਾ ਵੀ ਆਹ ਚੀਜ਼ ਘੈਂਟ ਕਰੋ, ਆਪਾਂ ਉਸ ਤਰੀਕੇ ਨਾਲ ਹੀ ਘੈਂਟ ਬਣਾ ਲਿਆ ਕਰਾਂਗੇ। ਪਰ ਇਹਨਾਂ ਮਾੜਾ ਜਿਹਾ ਬਾਈ ਬਣ ਕੇ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ, ਹੈ ਨਾ। ਜੇ ਤੁਸੀਂ ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇ, ਤਾਂ ਨਜ਼ਾਰਾ ਜਿਹਾ ਨਹੀਂ ਆਉਂਦਾ ਯਾਰ। ਸਹੀ ਗੱਲ ਆ, ਜਮਾਂ ਜਮਾਂ ਸਹੀ ਗੱਲ ਆ। ਬੰਬ ਆਏਗਾ ਕਿ ਨਹੀਂ ਆਉਂਦਾ? ਵਰਿਆਮ ਗਿੱਲ ਜੀ ਗੁੱਡ, ਸਵਾਗਤ ਹੈ ਜੀ ਵਰਿਆਮ ਗਿੱਲ ਜੀ ਤੁਹਾਡਾ ਸਾਡੇ ਲਾਈਵ ਦੇ ਵਿੱਚ।
ਹੋ ਗਿਆ, ਹੋ ਗਿਆ।
ਹੁਣ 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 ਵਾਹ ਬੰਬ, ਤੂੰ ਕਿੱਧਰ ਉੱਠ ਕੇ ਆ ਗਿਆ?
Coca Cola, Coca Cola.
ਭੇਜ ਦੇ, ਭੇਜ ਦੇ ਫੋਨ ਦੇ ਵਿੱਚ, ਮੇਰਾ ਵੀ ਜੀ ਕਰਨ ਲੱਗ ਗਿਆ ਹੁਣ ਤਾਂ ਕੋਕਾ ਕੋਲਾ ਪੀਣ ਨੂੰ। ਪਹਿਲਾਂ ਤਾਂ ਭਰਾਵਾ ਤੇਰੀ ਰੇਂਜ ਨੇ ਬਹੁਤ ਤੰਗ ਕੀਤਾ, ਹੁਣ ਮਾੜਾ ਠੀਕ ਹੋਇਆ ਹੈਗਾ। ਵਰਿਆਮ ਗਿੱਲ ਜੀ, ਵਰਿਆਮ ਗਿੱਲ ਜੀ, ਬਾਈ ਜੀ ਇੰਨੀ ਕੁ ਬੇਨਤੀ ਹੈ ਵੀ ਆਪਣੀਆਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ ਬਸ।
ਆਵਾਜ਼ ਬੜੀ ਪਈ ਜਾਂਦੀ, ਪਈ ਜਾਂਦੀ। ਆਜੋ ਫੇਰ, ਆਜੋ ਫੇਰ, ਕੋਕਾ ਕੋਲਾ, ਕੋਕਾ ਕੋਲਾ।
ਹੋਰ ਹਾਂ, ਬਸ ਤੁਹਾਡਾ ਪਿਆਰ ਹੀ ਹੈ, ਸਾਥ ਹੀ ਹੈ ਜਿਹਨੇ ਆਪਾਂ ਨੂੰ ਬਹੁਤ ਗਾਂਹ ਤੱਕ ਲੈ ਕੇ ਜਾਣਾ ਹੈਗਾ। ਆਪਾਂ ਇਕੱਠਿਆਂ ਨੇ ਉੱਥੇ ਜਾਣਾ ਹੈਗਾ, ਠੀਕ ਹੈ ਬਾਈ ਜੀ।
ਹੋਰ ਸੁਣਾ ਫਿਰ ਬੰਬ।
ਚਾਚੇ, ਆਵਾਜ਼ ਬੜੀ ਘੱਟ ਆਈ ਜਾਂਦੀ ਤੇਰੀ ਯਾਰ।
ਚਾਚੇ, ਆਵਾਜ਼ ਬੜੀ ਘੱਟ ਆਈ
ਹੈਂ?
ਆਵਾਜ਼ ਬਹੁਤ ਘੱਟ ਆਈ ਤੇ ਕਿਵੇਂ ਸਲੋ ਸਲੋ ਬੋਲੀ ਜਾਂਦਾ।
ਆਵਾਜ਼ ਬਹੁਤ ਘੱਟ ਆਈ ਤੇ ਕਿਵੇਂ ਥੋੜੀ ਥੋੜੀ ਬੋਲੀ ਜਾਂਦਾ।
ਆਵਾਜ਼ ਵੱਧ ਕਰ ਲਾ ਆਪਦੇ ਫੋਨ ਦੀ, ਮੈਂ ਤਾਂ ਪੂਰਾ ਕਮਰਾ ਚੱਕਮਾ ਲਿਆ ਹੋਇਆ ਹੈਗਾ।
ਮੇਰੀ ਤਾਂ ਪੂਰੀ ਫੁੱਲ ਆ, ਡੀਜੇ ਆ, ਡੀਜੇ ਆ, ਡੀਜੇ ਲੱਗਾ ਪੂਰਾ।
ਮੇਰੀ ਤਾਂ ਪੂਰੀ ਫੁੱਲ ਆ, ਡੀਜੇ ਡੀਜੇ ਲੱਗਾ ਥੋੜਾ।
ਮੈਂ ਵੀ ਪੂਰਾ ਵੇਖ ਲਿਆ, ਪੂਰਾ ਜ਼ੋਰ ਲਾ ਕੇ ਬੋਲੀ ਜਾਣਾ ਐਂ ਕਰਕੇ। ਭੇਜ ਦੇ ਕੋਕਾ,
ਥੋੜੀ ਘੱਟ ਆ।
ਥੋੜੀ ਘੱਟ ਆ।
ਭੇਜ ਦੇ ਕੋਕਾ ਕੋਲਾ ਇੱਧਰ।
ਅੱਲਾ ਚਾਚਾ, ਪੀਣਾ ਚੱਲ ਤੂੰ।
ਅੱਲਾ ਚਾਚਾ, ਪੀਣਾ ਚੱਲ ਤੂੰ।
ਲਿਆ ਲਿਆ ਲਿਆ। ਆ
ਕੱਲਾ ਹੀ ਆਇਆ ਮੈਂ
ਕੱਲਾ ਹੀ ਆਇਆ ਮੈਂ
ਜਾਓ ਜੀ।
ਲਾਈਵ ਚਾਚਾ, ਕੱਲਾ ਹੀ ਆਇਆ।
ਲਾਈਵ।
ਆ ਜਾਓ ਜੀ, ਅੱਜ ਹੋਰ ਜੁੜ ਜਾਓ ਵੀਰਿਓ ਸਾਰਿਓ। ਅੱਜ ਪਤਾ
welcome, 6 ਜਣੇ ਹੋ
welcome,
ਨਹੀਂ ਯਾਰ ਵੀ
ਗਏ।
6 ਜਣੇ ਹੋ ਗਏ।
ਅੱਜ ਪਤਾ ਨਹੀਂ ਸਾਰੀਆਂ ਸਵਾਰੀਆਂ, ਸਾਰੇ ਆਪਣੇ ਸਬਸਕ੍ਰਾਈਬਰ, ਸਾਰੇ ਜਵਾਕ ਨਿਆਣੇ ਕਿੱਧਰ ਖੇਡਣ ਖੂਡਣ ਗਏ ਹੋਏ ਆ, ਕਿ ਪਤਾ ਨੀ
ਦੱਸ ਕੇ ਆਣਾ ਪਿਆ
ਦੱਸ ਕੇ
ਸੌਂ ਸੌਂ
ਕਰੂਗਾ।
ਆਣਾ ਪਿਆ ਕਰੂਗਾ।
ਨਾਲ ਕੇ ਰੋਟੀਆਂ ਪਕਾਈ ਜਾਂਦੇ ਆ। ਤੇ ਪਤਾ ਯਾਰ।
ਪਾਣੀ ਪੇ ਕਰੂ, ਫੇਰ ਆਇਆ ਕਰਨਗੀਆਂ ਸੰਗਤਾਂ। ਟਰੱਕ ਭਰ ਕੇ, ਟਰਾਲੀਆਂ ਭਰ ਭਰ ਕੇ। ਚਾਚੇ, ਬਸ ਮੂੰਹ ਚ ਮੈਂ ਬਸ।
ਕਰਨਗੀਆਂ। ਉਹ ਚਾਚੇ,
ਸਮਝ ਨਹੀਂ ਆਉਂਦਾ ਭਰਾਵਾ ਤੇਰਾ ਕੀ ਬੋਲਦਾ, ਘੱਟ ਹੀ ਸਮਝ ਆਉਂਦੀ ਦੰਦ ਤੇਰੀ। ਪਤਾ ਨਹੀਂ ਇਕੱਲਾ ਹੀ ਬੋਲੀ ਜਾਂਦਾ ਹੈਗਾ ਤੂੰ ਤਾਂ।
ਅੱਜ ਚਾਚਾ ਪੈਂਚਰ ਵਾਲਾ।
ਚਾਚਾ ਪੈਂਚਰ ਵਾਲਾ ਵੀਡੀਓ ਜੀ ਆਪਣੀ ਆਈ ਆ ਅੱਜ YouTube ਦੇ ਤੇ ਬਾਈ ਬਣ ਕੇ ਸਾਰਿਆਂ ਨੇ
ਸਾਰਿਆਂ ਨੇ ਲਾਈਕ ਕਰਨੀ, ਸ਼ੇਅਰ ਕਰਨੀ
ਸਾਰਿਆਂ ਨੇ ਲਾਈਕ
ਹਾਂ ਲਾਈਕ ਕਰਨੀ, ਜਾ ਕੇ ਵੇਖੋ ਮਾੜਾ ਮੋਟਾ।
ਵੀਡੀਓ।
ਠੀਕ ਆ ਜੀ ਸਾਰਿਆਂ ਨੂੰ ਮਾੜਾ।
ਨਾਲੇ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ ਕਿਵੇਂ ਦੀ ਲੱਗਦੀ ਆ ਵੀਡੀਓ
ਨਾਲੇ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ ਕਿਵੇਂ ਦੀ ਲੱਗਦੀ
ਹਾਂ,
ਆਪਣੀਆਂ ਸਾਰੀਆਂ।
ਹੈ।
ਸਹੀ ਗੱਲ ਆ। ਤੇ ਇਹ ਵੀ ਦੱਸਿਓ ਜੀ ਮਾੜਾ ਜਿਹਾ, ਆਪਾਂ ਜਿੰਨੀਆਂ ਵੱਡੀਆਂ ਵੀਡੀਓ
ਚਾਚੇ, ਤੇਰੀ ਆਵਾਜ਼ ਨਹੀਂ
ਤੇਰੀ ਆਵਾਜ਼
ਬਣਾਈਆਂ,
ਜਾਂਦੀ, ਕੀ ਗੱਲ ਆ ਯਾਰ?
ਨਹੀਂ ਜਾਂਦੀ, ਕੀ ਗੱਲ ਆ ਯਾਰ?
ਜੇ ਵੱਡੀਆਂ ਜਾਂ ਛੋਟੀਆਂ ਜਿੰਨੀਆਂ ਵੀਡੀਓ ਬਣਾਈਆਂ, ਉਹਨਾਂ ਸਾਰੀਆਂ ਤੁਹਾਨੂੰ ਕਿਹੜੀ ਘੈਂਟ ਲੱਗਦੀ ਹੈ?
ਬੱਤਾ ਵੀ ਨਾ, ਬੱਤਾ ਬੱਤਾ।
ਹਾਂ, ਗੋਲੀ ਵਾਲਾ, ਗੋਲੀ ਵਾਲਾ।
ਗੋਲੀ ਵਾਲਾ ਬੱਤਾ,
ਗੋਲੀ ਵਾਲਾ ਬੱਤਾ, ਇੱਕ ਨੰਬਰ ਬੱਤਾ,
ਇੱਕ ਨੰਬਰ ਬੱਤਾ।
ਹੂੰ ਹੂੰ ਹੂੰ
ਚਾਚੇ, ਮੈਂ ਤੇਰੇ ਨਾਲ ਕੱਟੀ ਹੈ ਯਾਰ, ਤੂੰ ਮੈਨੂੰ ਲਾਈਵ ਤੇ ਪਹਿਲਾਂ ਲੈ ਕੇ ਆਇਆ।
ਚਾਚਾ, ਮੈਂ ਤੇਰੇ ਨਾਲ ਕੱਟੀ ਹੈ ਯਾਰ, ਤੂੰ ਮੈਨੂੰ ਲਾਈਵ ਤੇ ਪਹਿਲਾਂ ਲੈ ਕੇ ਆਂਦਾ।
ਭਰਾਵਾ ਤੂੰ ਟਾਵਰ ਤੇ ਚੜਦਾ ਨਹੀਂ, ਹੁਣ ਮੇਰੀ ਕੀ ਗਲਤੀ ਹੈ? ਤੂੰ ਟਾਵਰ ਤੇ ਚੜ੍ਹ ਕੇ ਬਹਿ ਜਾ, ਵੇਖੀ ਰੇਂਜ
ਟਾਵਰ ਤੇ ਥੋੜਾ ਚੜਨਾਗਾ।
ਟਾਵਰ ਤੇ ਥੋੜਾ ਚੜਨਾਗਾ।
ਹੋਰ ਮੈਂ ਮੋਬਾਈਲ ਹੁਣ ਰੇਂਜ ਤੇਰੇ ਮੋਬਾਈਲ 'ਚ ਖਿੱਚ ਕੇ ਕਿਸੇ ਪਾਸੋਂ ਲੈ ਕੇ ਆਵਾਂ? ਪਾਣੀ ਦੀ ਬਾਲਟੀ ਬੂਲਟੀ ਚ ਮੈਂ ਭਰ ਕੇ
ਉੱਥੇ
ਕੋਠੇ ਤੇ ਟਾਵਰ ਹੋਊਗਾ।
ਪਾ ਦਾਂ ਤੇਰੇ ਤੇ।
ਫੁੱਲ ਰੇਂਜ।
ਆਡੀ ਦਾ ਗਿਆ।
ਛੋੜ ਛੋੜ ਚਾਚਾ, ਛੋੜ
ਟਾਈਮ ਨਾਲ ਨੀਂਦ ਆਉਂਦੀ।
ਛੋੜ ਚਾਚਾ।
ਹਾਂ, ਚੱਲ ਬਸ ਕਰੀਏ ਫਿਰ ਹੁਣ, ਵਾਹਵਾ ਟਾਈਮ ਹੋ ਗਿਆ।
ਉਹ ਚਾਚੇ, ਤੂੰ ਪਹਿਲਾਂ ਵਾਧੂ ਟਾਈਮ ਲਾ ਲੈ, ਮੈਨੂੰ ਵੀ ਨਾਮ।
ਚੱਲ ਭਰਾਵਾ ਲਾਈ ਚੱਲ ਟਾਈਮ, ਮੈਂ ਵੀ ਲੱਗਿਆ ਪਿਆ। ਦੋ ਕੁ ਜਣੇ ਹੋਰ ਜੁੜ ਗਏ ਵੀਰੇ, ਸਵਾਗਤ ਹੈ ਤੁਹਾਡੇ ਜਿਹੜੇ ਵੀ ਜੁੜੇ ਆ ਸਾਡੇ ਨਾਲ।
Welcome, welcome ਸਾਰਿਆਂ ਦਾ।
ਮਾੜਾ ਕਮੈਂਟ ਕਰਕੇ ਦੱਸ ਦਿਆ ਕਰੋ ਬਾਈ ਵੀ
ਆਪਣੀ ਅੱਜ ਨਵੀਂ ਵੀਡੀਓ ਆਈ ਹੈ ਸ਼ਾਮ ਨੂੰ।
ਹੈ ਨਾ, ਉਹ ਤਾਂ ਪਤਾ ਨਹੀਂ ਲੱਗਦਾ ਵੀ ਕੌਣ।
ਚਾਚਾ ਪੈਂਚਰ ਵਾਲਾ, ਪੱਕੇ ਪੈਂਚਰ ਹੋ, ਪੱਕੇ ਪੈਂਚਰ, ਜਿੰਨੇ ਪੈਂਚਰ ਪੁੰਚਰ ਲਗਾਉਣੇ ਕੋਲ ਚਾਚੇ ਕੋਲ ਜਾ ਵੜਿਆ ਕਰੋ।
ਪੱਕੇ ਪੈਂਚਰ ਵੇਖੋ ਆਪਣੀ ਅੱਜ ਜਾ ਕੇ YouTube ਤੇ ਵੱਡੀ ਵੀਡੀਓ 3-4 ਮਿੰਟਾਂ
ਪੱਕੇ ਪੈਂਚਰ ਪਤਾ ਕਿਵੇਂ ਲਾਉਂਦਾ? ਟੂਬ ਪਾੜ ਦਿੰਦਾ।
ਟੂਬ ਪਾੜ ਕੇ ਪੱਕਾ ਪੈਂਚਰ ਲੱਗਦਾ, ਹੋਰ ਟੂਬ ਜੁੜ ਕੇ ਥੋੜੀ।
ਟੂਬ ਪਾੜ ਦਿੰਦਾ, ਨਕਲੀ ਪਾ ਦਿੰਦਾ, ਨਕਲੀ ਟੂਬ। ਇੰਨੀਆਂ ਵਾਚੇ ਚਾਚੇ ਨੂੰ ਨੀਂਦ ਹੀ ਆਈ ਜਾਂਦੀ ਹੈ।
ਆ ਗਈ ਭਰਾਵਾ ਨੀਂਦ, ਹੋਰ ਕੀ ਕਰੀਏ। ਆਜੋ ਜੁੜ ਜੋ। ਅੱਜ ਤਾਂ ਮੈਨੂੰ ਲੱਗਦਾ ਨਾ ਓਏ ਭਤੀਜਿਆ
ਹਸਪਤਾਲ ਦਾਖਲ
ਹਸਪਤਾਲ ਦਾਖਲ ਕਰਾ ਕੇ ਜਾਂਦੀ ਹੈ।
ਓਏ।
ਬਸ ਛੋਟੀ ਜਿਹੀ ਲੱਤ ਚ ਸੀ ਆਉਂਦੀ, ਪਲਸਤਰ ਹੋਣਾ ਹੁਣ।
ਅੱਜ ਤਾਂ ਅੱਜ ਤਾਂ ਪਤਾ ਨਹੀਂ ਸਾਰੇ ਕਿੱਧਰ ਜਾ ਵੜੇ, ਸਾਰੇ ਜਵਾਕ ਜਵੂਕ ਜੇ ਕੰਜਰ ਦੇ, ਕੋਈ ਨਹੀਂ ਲਾਈਵ ਚ ਆਈ ਜਾਂਦਾ।
ਚੱਲ ਚਾਚਾ ਯਾਰ, ਮੈਨੂੰ ਲੱਗਦਾ ਬੋਰ ਹੋਣ ਲੱਗ ਗਏ।
ਸਹੀ ਗੱਲ ਆ।
ਆਪਣੇ ਤਾਂ ਬੋਰ ਹੋਣ ਲੱਗ ਗਏ, ਚੱਲੀਏ ਆਪਾਂ ਵੀ ਹਨਾ।
ਥੋੜਾ ਲੇਟ ਹੋ ਗਿਆ ਅੱਜ
ਅੱਗੇ ਤੋਂ ਟਾਈਮ ਦੇ ਕੇ ਆਇਆ ਕਰਾਂਗੇ, ਇੰਨੇ ਵਜੇ ਅਸੀਂ ਲਾਈਵ ਆਉਣਾ।
8 ਕੁ ਵਜੇ ਹੋਇਆ ਕਰਾਂਗੇ ਲਾਈਵ ਆਪਾਂ, 8 ਵਜੇ ਤੋਂ ਬਾਅਦ
ਠੀਕ ਆ, ਸਾਰਿਆਂ ਨੂੰ ਪਹਿਲਾਂ ਟਾਈਮ ਦੇ ਦਿਆ ਕਰਾਂਗੇ।
ਚੱਲ ਚੱਲੀਏ ਫਿਰ।
ਚੱਲ ਬਾਏ, ਟਾਟਾ।
ਚਲੋ ਠੀਕ ਆ ਜੀ, ਜਿੰਨਿਆਂ ਨੇ ਵੀ ਲਾਈਵ ਵੇਖਿਆ, ਪਿਆਰ ਦਿੱਤਾ, ਨਹੀਂ ਦਿੱਤਾ, ਇਗਨੋਰ ਵੀ ਮਾਰਿਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਸਾਰੇ ਜਾਣਿਆਂ
ਸਾਰਿਆਂ ਨਾਲ ਆਪਾਂ ਪਿਆਰ ਕਰਦੇ ਆ।
ਲਵ ਜੀ ਕਮੈਂਟ।
ਲਵ ਜੀ ਕਮੈਂਟ ਯਾਰ, ਲਾਈਕ ਵੀ ਆ ਜਾਂਦੇ ਆ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ ਆਪਣੀ, ਕਿਵੇਂ ਦੀ ਆਉਂਦੀ ਹੈ ਵੀਡੀਓ।
ਫੇਰ ਹੁਣ ਕਿਸੇ ਦਿਨ ਆਪਾਂ ਲਾਈਵ ਦੇ ਵਿੱਚ ਜੁੜਾਂਗੇ, ਉਦੋਂ
ਸ਼ੇਅਰ ਵੀ
ਸ਼ੇਅਰ ਵੀ ਕਰ ਦਿਆ ਕਰੋ
ਉਦੋਂ ਤੱਕ ਲਈ ਧੰਨਵਾਦ ਤੇ ਆਪਣੀਆਂ ਵੀਡੀਓ ਵੇਖੀ ਚੱਲਿਆ ਕਰੋ, ਦੱਬੀ ਆਇਆ ਕਰੋ, ਕਿੰਨੀ ਤੇ ਹਨੇਰੀ ਬਣਾ ਦਿਆ ਕਰੋ। ਠੀਕ ਆ ਜੀ, ਜਿਹੜੇ ਵੀ ਲਾਈਵ ਦੇ ਵਿੱਚ ਜੁੜ ਚੁੱਕੇ ਸੀ ਧੰਨਵਾਦ ਤੇ ਬਾਏ ਬਾਏ, ਟਾਟਾ।
ਵਾਲੀ ਹਨੇਰੀ ਉਠਾ ਦਿਓ, ਸ਼ੇਅਰ ਵਾਲੀ। ਬਾਏ ਬਾਏ, ਟਾਟਾ।